ਲਾਲ ਲਕੀਰ ਖਤਮ ਕਰ ਰਹੇ ਹਾਂ ਤੇ ਲੋਕਾਂ ਨੂੰ ਜਿਹੜੇ ਪਲਾਟ ਅਲਾਟ ਕਰ ਰਹੇ ਹਾਂ।
ਸਾਡਾ ਤਾਂ ਜੀ ਉਹ ਢਾਉਣ ਨੂੰ ਫਿਰਦੇ ਆ ਪੁੱਡਾ ਵਾਲੇ। ਅੱਧਾ ਪਿੰਡ ਬਸਿਆ ਵਾ, ਤੁਹਾਨੂੰ ਦਿਖਾਵਾਂ ਜਾ ਕੇ ਨਾ, ਅੱਧਾ ਪਿੰਡ ਬਾਹਰ ਬਸਿਆ ਵਾ ਲਾਲ ਲਕੀਰ ਤੇ, ਇਹਨੂੰ ਢਾਉਣ ਨੂੰ ਫਿਰਦੇ ਆ।
ਅਜਿਹੇ ਮੁੱਦੇ ਵੀ ਜਿਹੜੇ ਆ ਵਿਚਾਰੇ ਜਾਂਦੇ ਆ ਸੱਥ 'ਚ ਬੈਠ ਕੇ ਕਿ ਵੀ ਜਿਹੜਾ ਇਸ ਸਭ ਤੇ ਕੰਟਰੋਲ ਪਾ ਲਏ ਕਿ ਅਜਿਹਾ ਅਸੀਂ ਬੰਦਾ ਚੁਣ ਲਈਏ।
ਜੇ ਸਰਪੰਚ ਚੰਗਾ ਹੋਵੇ ਤਾਂ ਨੌਜਵਾਨ ਪੀੜ੍ਹੀ ਰੋਕ ਵੀ ਹੁੰਦੀ ਹੈ ਜੀ, ਰੋਕ ਲੱਗ ਜਾਂਦੀ ਹੈ। ਜੇ ਸਰਪੰਚ ਪੰਚਾਇਤ ਚੰਗੀ ਹੋਵੇ, ਫੈਸਲਾ ਲਵੇ, ਜੇ ਪੰਚਾਇਤ ਚੰਗੀ ਹੋਵੇ ਫੈਸਲਾ ਵੀ ਲੈ ਸਕਦੀ ਹੈ।
ਕਿ ਇਸ ਵਾਰ ਆਪਾਂ ਇਸ ਨੂੰ ਸਰਪੰਚ ਚੁਣ ਲਈਏ ਜੇ ਤਾਂ ਪਿੰਡ ਦਾ ਭਲਾ ਹੋ ਸਕਦਾ। ਹੋਈ ਆ ਹੁਣ ਤੱਕ ਚਰਚਾ ਕੋਈ ਜਾਂ ਅੱਗੇ ਆਉਣ ਵਾਲੇ ਸਮੇਂ 'ਚ ਹੋਏਗੀ?
ਇੱਥੇ ਸਰਪੰਚ ਪਿੰਡ ਦਾ ਅਲੱਗ ਹੋਣਾ ਚਾਹੀਦਾ ਜੀ, ਜਿਹਨੂੰ ਅਸੀਂ ਕਦੇ ਵੀ ਚਾਹੇ ਅੱਧੀ ਰਾਤ ਜਾ ਕੇ ਉਠਾ ਲਈਏ। ਦੂਜੇ ਪਿੰਡ ਦਾ ਸਰਪੰਚ ਕਈ ਵਾਰੀ ਮਿਲਦਾ, ਕਈ ਵਾਰੀ ਨਹੀਂ ਮਿਲਦਾ।
ਕਿੱਦਾਂ ਦੇ ਬੰਦੇ ਤੇ ਭਰੋਸਾ ਜਤਾਇਆ ਜਾ ਸਕਦਾ ਇਸ ਵਾਰ?
ਉਮੀਦਵਾਰ ਤਾਂ ਜੀ ਉਹੀ ਹੋਣਾ ਚਾਹੀਦਾ ਜਿਹੜਾ ਵਿਕਾਸ ਕਰੇ ਜੀ ਪਿੰਡ ਦਾ, ਵਧੀਆ ਸਰਪੰਚ ਬਣਨਾ ਚਾਹੀਦਾ। ਜੇ ਸੰਮਤੀਆਂ ਬਣਦਾ ਉਹਦੇ ਵਰਗੀ ਗੱਲੇ ਕੋਈ ਨਹੀਂ ਜੀ।
ਹਾਲੇ ਤੱਕ ਇਹੀ ਨਹੀਂ ਸਮਝ ਪਾਏ ਕਿ ਸੰਮਤੀ 'ਚ ਕੀ ਜਿਹੜਾ ਫਾਇਦਾ ਹੁੰਦਾ ਲੋਕਾਂ ਨੂੰ, ਕੀ ਦਿੱਕਤਾਂ ਨਹੀਂ ਆਉਂਦੀਆਂ।
ਪਿੰਡ 'ਚ ਏਕਤਾ ਰਹਿੰਦੀ ਆ, ਕੋਈ ਮਾਹੌਲ ਨਹੀਂ ਖਰਾਬ ਹੁੰਦਾ, ਇੱਕ ਦੂਜੇ ਦੇ ਵਿਰੁੱਧ ਨਹੀਂ ਬੋਲਦਾ ਕੋਈ। ਸੰਮਤੀ ਹੋ ਗਈ ਜਾਂ ਸੰਮਤੀ, ਸਾਰੇ ਇਕੱਠੇ ਆ।
ਮੇਨ ਕੋਈ ਇਹੋ ਜਿਹਾ ਮੁੱਦਾ ਜਿਹੜਾ ਕਿ ਪਿੰਡ ਦਾ ਹਾਲੇ ਤੱਕ ਹੱਲ ਨਹੀਂ ਹੋਇਆ, ਲੰਬੇ ਸਮੇਂ ਤੋਂ ਸਰਕਾਰਾਂ ਵੀ ਬਦਲੀਆਂ, ਸਰਪੰਚ ਵੀ ਬਦਲੇ।
ਸਾਡੇ ਪਿੰਡ ਦੇ ਵਿੱਚ ਕੋਈ ਵੀ ਐਸੀ ਵੋਟ ਨਹੀਂ ਹੈਗੀ, ਫਿਰ ਵੀ ਸਾਡਾ ਉਹਦੇ ਨਾਲ ਐਸੀ ਮਤਲਬ ਰਿਜ਼ਰਵ ਸੀਟ ਦੇ ਦਿੰਦੇ ਆ ਇਹ, ਨਾ ਕਿ ਹੋਣੀ ਨਹੀਂ ਚਾਹੀਦੀ ਉਹ।
ਕੀ ਲੱਗਦਾ ਕਿ ਐਮਐਲਏ ਲੋਕਾਂ ਨੂੰ ਨਹੀਂ ਮਿਲ ਰਹੇ ਜਾਂ ਲੋਕਾਂ ਦੇ ਕੰਮ ਨਹੀਂ ਹੋ ਰਹੇ?
ਲੋਕਾਂ ਦੇ ਜੀ ਕੰਮੇ ਨਹੀਂ ਹੁੰਦੇ ਇਹ, ਮੈਂ ਤੈਨੂੰ ਦੱਸਾਂ ਨਾ, ਇਹ ਲੋਕਾਂ ਦੇ ਕੰਮ ਕਰ ਕਰ ਰਾਜੀ ਆ, ਆਪੋ ਆਪਣੇ ਬਸ ਖਾਣ ਪੀਣ ਪਰ ਲੱਗੇ ਹੋਏ। ਜਿਹੜੀ ਬਾਤ ਅਸਲੀ ਮੈਂ ਤੈਨੂੰ ਦੱਸਾਂ, ਆਹ ਕਹਾਣੀ ਹੋਈ ਵੀ ਆ।
ਇਹ ਕਦੋਂ ਕਦੋਂ ਚੁਣਿਆ ਜਾਂਦਾ ਜੀ ਉਹ ਦੂਜੇ ਪਿੰਡ ਦਾ ਸਰਪੰਚ?
ਪਿਛਲੇ ਸਾਲ ਮਤਲਬ ਜੇ ਪਿਛਲੀ ਵਾਰੀ ਨਾ ਐਸਸੀ ਸੀਟ ਆ ਗਈ ਸੀ ਹਰੀਜਨਾਂ ਦੀ, ਉਹ ਹਰੀਜਨ ਫਿਰ ਸਾਨੂੰ ਧੱਕੇ ਤੇ ਬਣਾਉਣਾ ਪਿਆ। ਘਰ ਤਾਂ ਉੱਥੇ ਇੱਕ ਦੋ ਹੀ ਆ ਹਰੀਜਨਾਂ ਦਾ।
ਸਰਕਾਰ-ਏ ਸੱਥ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ On Air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਸਰਕਾਰੇ ਸੱਥ, ਯਾਨੀ ਕਿ ਜੋ ਸਰਕਾਰ ਵੱਲੋਂ ਬੀਤੇ ਸਮੇਂ ਦਰਮਿਆਨ ਐਲਾਨ ਵੀ ਕੀਤਾ ਗਿਆ ਸੀ ਕਿ ਸੱਥ ਤੋਂ ਸਰਕਾਰ ਚੱਲੇਗੀ। ਤਾਂ ਇਸੇ ਸੰਬੰਧੀ ਅਸਲ ਵਿੱਚ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਦੇਸ਼ ਦੀਆਂ ਤਾਂ ਪਿੰਡ ਤੋਂ ਸ਼ੁਰੂ ਹੁੰਦੀਆਂ ਨੇ, ਕਿਉਂਕਿ ਪਿੰਡ ਦਾ ਜਿਹੜਾ ਸਰਪੰਚ ਹੁੰਦਾ ਉੱਥੋਂ ਕੜੀ ਬਣਦੀ ਹੈ ਤੇ ਸਰਪੰਚੀ ਦੇ ਇਲੈਕਸ਼ਨ ਹੈ ਜਿਹੜੀ ਉਹ ਜਲਦੀ ਹੀ ਹੋਣ ਜਾ ਰਹੀ ਹੈ ਤੇ ਉਸ ਦਾ ਨੋਟੀਫਿਕੇਸ਼ਨ ਜਲਦੀ ਹੀ ਜਾਰੀ ਹੋ ਜਾਏਗਾ। ਤਾਂ ਕੀ ਮਾਹੌਲ ਆ ਪਿੰਡਾਂ ਦਾ, ਕੀ ਕਹਿ ਰਹੇ ਨੇ ਪਿੰਡਾਂ ਦੇ ਲੋਕ, ਕਿਸ ਨੂੰ ਜਿਹੜਾ ਇਸ ਵਾਰ ਸਰਪੰਚ ਚੁਣਨਗੇ, ਉਸ ਸੰਬੰਧੀ ਗੱਲਬਾਤ ਕਰਾਂਗੇ। ਤਾਂ ਪਿੰਡ ਜਿਹੜਾ ਪਹੁੰਚੇ ਆ ਅਸੀਂ ਨਰੈਣਗੜ੍ਹ ਝੁੰਗੀਆਂ, ਤਾਂ ਇਸ ਪਿੰਡ ਦੇ ਜਿਹੜੇ ਵਸਿੰਦੇ ਨੇ, ਆਗੂ ਨੇ, ਵੱਖ-ਵੱਖ ਸਮੇਂ ਤੇ ਸ਼ਖਸ ਜਿਹੜੇ ਆ ਸਿਆਸਤ ਤੌਰ ਤੇ ਵੀ ਜਾਣੇ ਜਾਂਦੇ ਆ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਦੱਸਿਆ ਜਾ ਰਿਹਾ ਕਿ ਜਲਦੀ ਨੋਟੀਫਿਕੇਸ਼ਨ ਵੀ ਜਿਹੜਾ ਇਲੈਕਸ਼ਨ ਨੂੰ ਲੈ ਕੇ ਸਰਪੰਚੀ ਦਾ ਹੋ ਜਾਏਗਾ, ਤੇ ਕਿੱਦਾਂ ਦਾ ਮਾਹੌਲ ਹੈ? ਕੀ ਲੱਗਦਾ ਹੈ ਕਿ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਜਾਂ ਠੰਡਾ ਜਿਹਾ ਮਾਹੌਲ ਬਣਿਆ ਹੋਇਆ, ਕੀ ਸਰਪੰਚੀ ਦਾ ਚਾਅ ਲੋਕਾਂ 'ਚ ਹੈ ਇਸ ਵਾਰ?
ਸਰਪੰਚੀ ਦਾ ਚਾਅ ਤਾਂ ਹੁਣ ਇਸ ਤਰ੍ਹਾਂ ਹੈ, ਜਿਹੜੀ ਇਹਨਾਂ ਨਾਲ ਕਰੀ ਵੀ ਨਾ ਕਿ ਬਈ ਪੰਚਾਂ ਨਾਲ ਸਰਪੰਚ ਚੁਣਨਾ ਨਾ, ਇਹ ਨਹੀਂ ਹੋਣਾ ਚਾਹੀਦਾ। ਸਿੱਧੀ ਸਰਪੰਚੀ ਹੋਵੇ ਫੇਰ ਠੀਕ ਆ। ਇੱਕ ਜੀ ਸਾਡੀ ਮੰਗ ਹੈ ਕਿ ਸਾਡਾ ਇੱਕ ਕਿਸ਼ਨਪੁਰਾ ਲਾਇਆ ਵਾ ਸਾਡੇ ਪਿੰਡ ਦੇ ਨਾਲ, ਉਹ ਸਾਰੀ ਪੰਚਾਇਤ ਅਲੱਗ ਹੋਣੀ ਚਾਹੀਦੀ, ਉਹਦੀ ਪੰਚਾਇਤ ਅਲੱਗ ਹੋਣੀ ਚਾਹੀਦੀ ਆ।
ਉਹ ਕਿੰਨੀ ਕੁ ਦੂਰ ਆ ਉਰੋਂ ਜੀ?
ਉਰੇ ਦੇ ਕਿਲੋਮੀਟਰ ਆ, 1 ਕਿਲੋਮੀਟਰ ਹੈ ਜੀ।
ਯਾਨੀ ਕਿ ਵਿਚਾਲੇ ਤਾਂ ਸੜਕ ਪੈਂਦੀ ਆ।
ਹਾਂ ਹਾਂ ਹਾਂ, ਸੜਕ ਬੰਦੀ ਵਿਚਾਲੇ, ਹਾਂਜੀ ਹਾਂਜੀ।
ਤਾਂ ਇੱਕ ਗੱਲ ਇਹ ਵੀ ਦੇਖਣ ਵਾਲੀ ਆਈ ਹੈ ਕਿ ਪਿੱਛੇ ਜੇ ਸਰਕਾਰ ਵੱਲੋਂ ਇੱਕ ਜਿਹੜਾ ਆਦੇਸ਼ ਜਾਂ ਇੱਕ ਜਿਹੜਾ ਜਾਣਕਾਰੀ ਸਾਹਮਣੇ ਆਈ ਸੀ ਕਿ ਇਸ ਵਾਰ ਸਰਕਾਰ ਵੱਡਾ ਐਕਸ਼ਨ ਲੈਣ ਜਾ ਰਹੀ ਹੈ ਕਿ ਬਹੁਤ ਸਾਰੇ ਪਿੰਡਾਂ ਵਿੱਚ ਦੋ ਦੋ ਪੰਚਾਇਤਾਂ ਬਣਦੀਆਂ ਨੇ, ਉਸ ਕਾਰਨ ਮਾਹੌਲ ਜ਼ਿਆਦਾ ਜਿਹੜਾ ਖਰਾਬ ਹੁੰਦਾ ਹੈ, ਤਾਂ ਉੱਥੇ ਇੱਕ ਹੀ ਪੰਚਾਇਤ ਚੁਣੀ ਜਾਏਗੀ। ਪਰ ਇੱਥੇ ਜਿਹੜਾ ਮਸਲਾ ਜਿਹੜਾ ਉਹ ਵੱਖਰਾ ਹੀ ਬਣਿਆ ਹੋਇਆ, ਕਿਉਂਕਿ ਪਿੰਡ ਤਾਂ ਦੋ ਨੇ ਅਲੱਗ-ਅਲੱਗ, ਪਰ ਸਰਪੰਚ ਹੈ ਜਿਹੜਾ ਇੱਕ ਬਣਦਾ ਹੈ। ਤਾਂ ਇਸ ਸੰਬੰਧੀ ਬਜ਼ੁਰਗ ਦੀ ਵੀ ਜਿਹੜੀ ਆ ਗੱਲ ਹੈ ਕਿ ਸਰਕਾਰ ਗੱਲ ਸਾਡੀ ਜਿਹੜੀ ਆ ਉਸ ਨੂੰ ਵੱਲ ਧਿਆਨ ਦਿੱਤਾ ਜਾਵੇ ਕਿ ਇੱਕ ਸਾਡੇ ਪਿੰਡ ਦਾ ਹੀ ਸਰਪੰਚ ਚੁਣਿਆ ਜਾਵੇ, ਨਾ ਕਿ ਦੂਜੇ ਪਿੰਡ ਦਾ। ਇਹ ਕਦੋਂ ਕਦੋਂ ਚੁਣਿਆ ਜਾਂਦਾ ਹੈ ਉਹ ਦੂਜੇ ਪਿੰਡ ਦਾ ਸਰਪੰਚ? ਕਿੰਨੇ ਕੁ ਸਮੇਂ ਤੋਂ ਜੀ?
ਉਹ ਇਸੀ ਸਰਪੰਚ ਤਾਂ ਇਸੀ, ਹਾਂ, ਉਹ ਫਿਰ ਇਸ ਤਰ੍ਹਾਂ ਨਾ ਪਿਛਲੇ ਸਾਲ ਮਤਲਬ ਜੇ ਪਿਛਲੀ ਵਾਰੀ ਨਾ ਐਸਸੀ ਸੀਟ ਆ ਗਈ ਤੀ ਹਰੀਜਨਾਂ ਦੀ, ਉਹ ਹਰੀਜਨ ਫਿਰ ਸਾਨੂੰ ਧੱਕੇ ਤੇ ਬਣਾਉਣਾ ਪਿਆ। ਘਰ ਤਾਂ ਉੱਥੇ ਇੱਕ ਦੋ ਹੀ ਆ ਹਰੀਜਨਾਂ ਦਾ ਪੂਰਾ। ਹੁਣ ਸਾਡਾ ਐਡਾ ਪਿੰਡ ਹੈ, ਫਿਰ ਅਸੀਂ ਫਿਰ ਕੁਛ ਕਰ ਨਾ ਸਕੇ, ਫਿਰ ਉਸ ਨੂੰ ਫਿਰ ਬਣਾਇਆ ਧੱਕੇ ਧੁੱਕੇ ਨਾਲੇ ਬਣਾਇਆ ਵਿਚਾਰੇ ਨੂੰ, ਰਿਜ਼ਰਵ ਸੀਟ ਹੋ ਗਈ ਤੀ ਜੀ। ਹਾਂ, ਬਸ ਇਸ ਕਰਕੇ ਫਿਰ ਹੁਣ ਅਸੀਂ ਚਾਹੁੰਦੇ ਹਾਂ ਵੀ ਜੇ ਸਾਡੀ ਪੰਚਾਇਤ ਅਲੱਗ ਹੋ ਜਾਏ ਤਾਂ ਬਹੁਤ ਅੱਛੀ ਬਾਤ ਹੈ, ਇਸ ਤਰ੍ਹਾਂ ਦੀ ਬਾਤ।
ਇਸ ਵਾਰ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ, ਕਾਂਗਰਸ ਅਕਾਲੀ ਸਰਕਾਰ ਲੰਬਾ ਸਮਾਂ ਚੱਲੀ ਆ, ਪਰ ਇਸ ਵਾਰ ਨਵੀਂ ਸਰਕਾਰ ਆ ਆਮ ਆਦਮੀ ਪਾਰਟੀ ਦੀ, ਲੱਗਦਾ ਹੈ ਕਿ ਨਵੇਂ ਚਿਹਰੇ ਆਣਗੇ, ਨਵਾਂ ਮਾਹੌਲ ਬਣੇਗਾ?
ਦੇਖੋ ਜੀ, ਨਵੇਂ ਚਿਹਰੇ ਤਾਂ ਆਉਣਗੇ, ਨਵਾਂ ਮਾਹੌਲ ਵੀ ਬਣੂਗਾ। ਜਿਹੜਾ ਮੁੱਖ ਮੰਤਰੀ ਉਹਦੀ ਕੋਈ ਰੀਸ ਕਰ ਨਹੀਂ ਸਕਦਾ ਕੋਈ ਵੀ, ਜਿਹੋ ਜਿਹਾ ਮੁੱਖ ਮੰਤਰੀ ਸਾਰੇ ਲੋਕ ਚਾਹੁੰਦੇ ਮੁੱਖ ਮੰਤਰੀ ਨੂੰ, ਪਰ ਜਿਹੜੇ ਮਤਲਬ ਉਸਕੇ ਐਮਐਲਏ ਨਾ, ਐਮਐਲਏ ਨਾਲ ਕੰਮ ਡੁੱਬਿਆ, ਜਿਹੜੀਆਂ ਹੁਣ ਸੀਟਾਂ ਘੱਟ ਮਿਲੀਆਂ, ਆਹ ਕਾਰਨ ਹੋਇਆ, ਐਮਐਲਏ ਦਾ ਕਾਰਨ ਹੋਇਆ। ਜਿਹੜੀਆਂ 7 ਸੀਟਾਂ ਲੈ ਗਈ ਕਾਂਗਰਸ ਲੈ ਗਈ, ਬਾਕੀ ਇਹਨਾਂ ਨੂੰ 3 ਮਿਲੀਆਂ, ਇੱਕਾ ਦੁੱਕਾ ਕੋਈ ਹੋਰ ਲੈ ਗਏ, ਇਸ ਤਰ੍ਹਾਂ ਦੀ ਕਹਾਣੀ ਹੋਈ ਹੈ ਜੀ। ਇਹ ਫਿਰ ਮੁੱਖ ਮੰਤਰੀ ਦਾ ਕੋਈ ਰੀਸ ਕਰੇ ਨਹੀਂ ਸਕਦਾ, ਇੰਨਾ ਵਧੀਆ ਮੁੱਖ ਮੰਤਰੀ।
ਯਾਨੀ ਕਿ ਐਮਐਲਏ ਜ਼ਿਆਦਾ ਕੰਮ ਖਰਾਬ ਕਰ ਰਹੇ।
ਖਰਾਬ ਕਰ ਰਹੇ ਐਮਐਲਏ ਜੀ ਸਾਰੇ ਹਮ ਬਸ ਬਸ।
ਕੀ ਕੀ ਲੱਗਦਾ ਕਿ ਐਮਐਲਏ ਲੋਕਾਂ ਨੂੰ ਨਹੀਂ ਮਿਲ ਰਹੇ ਜਾਂ ਲੋਕਾਂ ਦੇ ਕੰਮ ਨਹੀਂ ਹੋ ਰਹੇ?
ਲੋਕਾਂ ਦੇ ਕੰਮ ਨਹੀਂ ਹੁੰਦੇ, ਲੋਕਾਂ ਦੇ ਜੀ ਕੰਮੇ ਨਹੀਂ ਹੁੰਦੇ। ਮੈਂ ਤੈਨੂੰ ਦੱਸਾਂ ਨਾ, ਇਹ ਲੋਕਾਂ ਦੇ ਕੰਮ ਕਰ ਕਰ ਰਾਜੀ ਆ, ਆਪੋ ਆਪਣੇ ਬਸ ਖਾਣ ਪੀਣ ਪਰ ਲੱਗੇ ਹੋਏ। ਜਿਹੜੀ ਬਾਤ ਅਸਲੀ ਮੈਂ ਤੈਨੂੰ ਦੱਸਾਂ, ਆਹ ਕਹਾਣੀ ਹੋਈ ਵੀ ਆ।
ਤਾਂ ਤੁਸੀਂ ਸੁਣ ਰਹੇ ਹੋ ਕਿ ਪਿੰਡਾਂ ਦੇ ਮਸਲੇ ਹਲੇ ਵੀ ਜਿਹੜੇ ਆ ਉਹ ਉਵੇਂ ਹੀ ਖੜੇ ਆ, ਹਾਲਾਂਕਿ ਸਰਕਾਰ ਬਦਲੀ ਆ, ਬਦਲਾਅ ਆਇਆ ਹੋਇਆ। ਤਾਂ ਹੋਰ ਗੱਲ ਕਰਦੇ ਆ, ਮੇਨ ਕੋਈ ਇਹੋ ਜਿਹਾ ਮੁੱਦਾ ਜਿਹੜਾ ਕਿ ਪਿੰਡ ਦਾ ਹਲੇ ਤੱਕ ਹੱਲ ਨਹੀਂ ਹੋਇਆ, ਲੰਬੇ ਸਮੇਂ ਤੋਂ ਸਰਕਾਰਾਂ ਵੀ ਬਦਲੀਆਂ, ਸਰਪੰਚ ਵੀ ਬਦਲੇ।
ਮੇਨ ਮੁੱਦਾ ਤਾਂ ਸਾਡਾ ਇਹੀ ਆ ਜੀ, ਇੱਕ ਤਾਂ ਜਿਹੜੀ ਆਪਣਾ ਟੱਕੇ ਆ, ਟੱਕਾ ਕਿਆ ਕਹਿੰਦੇ ਇਹਨੂੰ, ਕਿਸ਼ਨਪੁਰਾ, ਉਹ ਅਲੱਗ ਹੋਣਾ ਚਾਹੀਦਾ ਸਾਤੋਂ। ਸਾਡੇ ਪਿੰਡ ਦੇ ਵਿੱਚ ਕੋਈ ਵੀ ਐਸੀ ਵੋਟ ਨਹੀਂ ਹੈਗੀ, ਫਿਰ ਵੀ ਸਾਡਾ ਉਹਦੇ ਨਾਲ ਐਸੀ ਮਤਲਬ ਰਿਜ਼ਰਵ ਸੀਟ ਦੇ ਦਿੰਦੇ ਆ ਇਹ, ਨਾ ਕਿ ਹੋਣੀ ਨਹੀਂ ਚਾਹੀਦੀ ਉਹ ਸਾਡਾ ਸਿਰਫ।
ਯਾਨੀ ਕਿ ਤੁਹਾਡੇ ਪਿੰਡ ਦਾ ਹੀ ਸਰਪੰਚ ਚੁਣਿਆ ਜਾਵੇ।
ਹਾਂ, ਸਾਡੇ ਪਿੰਡ ਸਰਪੰਚ ਚੁਣਿਆ ਜਾਵੇ। ਬਾਕੀ ਨੰਬਰ 2 ਜਿਹੜੇ, ਹਾਂ, ਜਨਰਲ ਬੰਦੇ ਸਾਡੇ ਸਾਰੇ ਸਾਡੇ ਪਿੰਡ 'ਚ।
ਇੱਕ ਵੀ ਗੱਲ ਕਹਿਣੀ ਹੈ।
ਜੇਕਰ ਜਿਵੇਂ ਹੁਣ ਪਿੱਛੇ ਜੇ ਉੱਥੇ ਰਿਜ਼ਰਵ ਸੀਟ ਰਹੀ ਆ ਤਾਂ ਚਾਂਸ 100% ਹੁੰਦੇ ਆ ਕਿ ਅਗਲੀ ਵਾਰ ਸੀਟ ਬਦਲੀ ਜਾ ਸਕਦੀ ਹੈ, ਜਨਰਲ ਸੀਟ ਵੀ ਹੋ ਸਕਦੀ ਆ। ਤਾਂ ਕੀ ਤੁਹਾਡੀ ਇਹੀ ਮੰਗ ਆ ਕਿ ਜੇਕਰ ਇਸ ਵਾਰ ਜਨਰਲ ਸੀਟ ਹੁੰਦੀ ਆ ਕਿ ਸਾਡੇ ਹੀ ਪਿੰਡ ਤੋਂ ਚੁਣਿਆ ਜਾਵੇ?
ਸਾਡੇ ਜਨਰਲ ਸੀਟ ਹੋਣੀ ਚਾਹੀਦੀ ਆ ਔਰ ਸਾਡੇ ਪਿੰਡ ਤੋਂ ਚੁਣਿਆ ਹੋਣਾ ਚਾਹੀਦਾ।
ਤਾਂ ਹੋਰ ਬਜ਼ੁਰਗ ਨੇ, ਉਹਨਾਂ ਗੱਲ ਕਰਦੇ ਆ। ਲੰਬੇ ਸਮੇਂ ਤੋਂ ਵੋਟਾਂ ਪਾਉਂਦੇ ਆਏ ਹੋ, ਵੱਖ-ਵੱਖ ਸਮਾਂ ਦੇਖਿਆ, ਵੱਖ-ਵੱਖ ਮਾਹੌਲ ਦੇਖਿਆ, ਤਾਂ ਇਸ ਵਾਰ ਕੁਝ ਲੱਗ ਰਿਹਾ ਚੇਂਜ ਹੋਏਗਾ ਜਾਂ ਜਿਹੜਾ ਅੱਗੇ ਜਿਹੜਾ ਕੋਈ ਉਮੀਦਵਾਰ ਬਣੇਗਾ ਸਰਪੰਚੀ ਦਾ, ਕਿੱਦਾਂ ਦੀ ਕੋਈ ਗੱਲਬਾਤ ਸ਼ੁਰੂ ਹੋਈ ਹੈ ਪਿੰਡ 'ਚ ਹਜੇ ਕਿ ਨਹੀਂ?
ਹਾਲੇ ਕੋਈ ਗੱਲਬਾਤ ਨਹੀਂ ਪਿੰਡ ਦਾ, ਕੋਈ ਨਹੀਂ ਸਰਪੰਚੀ ਬਾਰੇ ਹਾਲੇ ਕੋਈ ਗੱਲ ਹੀ ਨਹੀਂ ਹੈਗੀ। ਕੋਈ ਨਹੀਂ, ਕੋਈ ਚਿਹਰਾ ਨਹੀਂ ਅੱਗੇ ਆਇਆ।
ਪਰ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਅਕਤੂਬਰ ਮਹੀਨੇ 'ਚ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ ਤੇ ਉਸ ਦਾ ਨੋਟੀਫਿਕੇਸ਼ਨ ਵੀ ਜਲਦ ਜਾਰੀ ਕੀਤਾ ਜਾਏਗਾ, ਹਾਲੇ ਵੀ ਜਿਹੜਾ ਹਜੇ ਮਾਹੌਲ ਠੰਡਾ ਹੀ ਆ?
ਠੰਡਾ, ਬਿਲਕੁਲ ਠੰਡਾ ਜੀ ਹਾਲੇ ਤਾਂ ਮਾਹੌਲ। ਅਸੀਂ ਤਾਂ ਚਾਹੁੰਦੇ ਆ ਵੀ ਸਾਡੇ ਪਿੰਡ ਦੀ ਸੰਮਤੀ ਹੋ ਜੇ ਬਸ, ਸੰਮਤੀ 'ਚ ਸਰਪੰਚ ਚੁਣਿਆ ਜਾਵੇ ਕੋਈ ਵੀ।
ਸੰਮਤੀ 'ਚ ਕਿੰਨਾ ਕੁ ਜਿਹੜਾ ਫਾਇਦਾ ਹੁੰਦਾ, ਕੀ ਕੁਝ ਹੁੰਦਾ ਹੈ? ਕਿਉਂਕਿ ਬਹੁਤ ਸਾਰੇ ਲੋਕਾਂ ਹਾਲੇ ਤੱਕ ਇਹੀ ਨਹੀਂ ਸਮਝ ਪਾਏ ਕਿ ਸੰਮਤੀ 'ਚ ਕੀ ਜਿਹੜਾ ਫਾਇਦਾ ਹੁੰਦਾ ਲੋਕਾਂ ਨੂੰ, ਕੀ ਦਿੱਕਤਾਂ ਨਹੀਂ ਆਉਂਦੀਆਂ।
ਪਿੰਡ ਤੇ ਏਕਤਾ ਰਹਿੰਦੀ ਆ, ਕੋਈ ਮਾਹੌਲ ਨਹੀਂ ਖਰਾਬ ਹੁੰਦਾ, ਇੱਕ ਦੂਜੇ ਦੇ ਵਿਰੁੱਧ ਨਹੀਂ ਬੋਲਦਾ ਕੋਈ, ਸੰਮਤੀ ਹੋ ਗਈ ਜਾਂ ਸੰਮਤੀ, ਸਾਰੇ ਇਕੱਠੇ ਆ ਬਸ।
ਯਾਨੀ ਕਿ ਪਾਰਟੀਬਾਜ਼ੀ ਨਹੀਂ ਹੁੰਦੀ।
ਪਾਰਟੀਬਾਜ਼ੀ ਹੁੰਦੀ ਨਹੀਂ ਹੈ ਜੀ ਬਿਲਕੁਲ। ਹਾਂ, ਚਲੋ ਪੈਸੇ ਤਾਂ ਵਧਾਇਆ ਨਾ।
ਜੀ। ਤਾਂ ਹੋਰ ਨੇ ਪਿੰਡ ਦੇ ਵਸਿੰਦੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਬਹੁਤ ਸਾਰਾ ਕੁਝ ਦੇਖਿਆ ਹੋਣਾ ਹੁਣ ਤੱਕ, ਵੋਟਾਂ ਪਾਈਆਂ, ਵੱਖ-ਵੱਖ ਸਰਕਾਰਾਂ ਚੁਣੀਆਂ ਗਈਆਂ, ਵੱਖ-ਵੱਖ ਪੰਚਾਇਤ ਮੈਂਬਰ ਚੁਣੇ ਗਏ। ਇਸ ਵਾਰ ਕੀ ਚਾਹੁੰਦੇ ਹੋ ਕਿ ਜਿਹੜਾ ਉਮੀਦਵਾਰ ਵਧੀਆ ਹੋਵੇ, ਕਿੱਦਾਂ ਦਾ ਉਮੀਦਵਾਰ ਹੋਣਾ ਚਾਹੀਦਾ? ਹਾਲਾਂਕਿ ਪਿੰਡ ਚੋਂ ਹੀ ਹੁੰਦੇ ਆ, ਪਿੰਡ ਚੋਂ ਹੀ ਚੁਣੇ ਜਾਂਦੇ ਆ, ਕਿੱਦਾਂ ਦੇ ਬੰਦੇ ਤੇ ਭਰੋਸਾ ਜਤਾਇਆ ਜਾ ਸਕਦਾ ਇਸ ਵਾਰ?
ਉਮੀਦਵਾਰ ਤਾਂ ਜੀ ਉਹੀ ਹੋਣਾ ਚਾਹੀਦਾ ਜਿਹੜਾ ਵਿਕਾਸ ਕਰੇ ਜੀ ਪਿੰਡ ਦਾ, ਵਧੀਆ ਸਰਪੰਚ ਬਣਨਾ ਚਾਹੀਦਾ। ਜੇ ਸੰਮਤੀ ਬਣਦਾ ਉਹਦੇ ਵਰਗੀ ਗੱਲੇ ਕੋਈ ਨਹੀਂ ਜੀ, ਧੜੇਬਾਜ਼ੀ ਨਹੀਂ ਜੀ ਹੁੰਦੀ ਹੈ। ਬਾਕੀ ਗੌਰਮੈਂਟ ਸਹਾਇਤਾ ਵੀ ਦਿੰਦੀ ਆ। ਸਾਡੇ ਤਾਂ ਜੀ ਕਿਸ਼ਨਪੁਰੇ ਦਾ ਸਰਪੰਚ ਬਣਾਇਆ ਵਾ, 5 ਸਾਲ ਹੋ ਗਏ, ਆਣ ਕਾ ਗਰਾਊਂਡ ਦੀ ਖਾਸ ਸਾਰ ਨਹੀਂ ਲਈ ਹੋਣਾ, ਅੱਜ ਤੱਕ ਇੱਕ ਕੰਮ ਵੀ ਨਹੀਂ ਕਰਾਇਆ ਹੋਣਾ।
ਯਾਨੀ ਕਿ ਐਮਐਲਏ ਵਾਲਾ ਹਾਲ ਹੋਇਆ ਪਿਆ।
ਹਾਂ ਜੀ ਹਾਂ, ਐਮਐਲਏ ਵਾਲਾ ਹਾਲ ਹੋਇਆ ਵਾ ਸਰਪੰਚ ਦਾ, ਆਣ ਕਾ ਇੱਕ ਸਾਰ ਨਹੀਂ ਲਈ ਪਿੰਡ ਦੀ ਸਰਪੰਚ ਨੇ, ਆਣ ਕਾ ਵੀ ਇੱਕ ਵੀ ਕੰਮ ਕਰਿਆ ਹੋਵਾ ਪਿੰਡ ਦਾ। ਹਾਂਜੀ,
ਤਾਂ ਫਿਰ ਲੋਕ ਵੀ ਉਹ ਪਿੰਡ ਜਾ ਕੇ ਜਿਹੜੇ ਮੋਹਰਾਂ ਵਗੈਰਾ ਲਵਾਉਂਦੇ।
ਜਾਂਦੇ ਆ ਜੀ, ਉੱਥੀ ਜਾਣਾ ਪੈਂਦਾ ਜੀ, ਲਵਾਉਂਦਾ ਨਹੀਂ, ਪਹਿਲੀ ਗੱਲ ਤਾਂ ਆਉਂਦਾ ਨਹੀਂ ਉਰੇ ਇਹ। ਹਾਂਜੀ, ਜਿਹੜੇ ਨੂੰ ਕੰਮ ਹੁੰਦਾ ਜੀ ਉੱਥੇ ਹੀ ਜਾਣਾ ਪੈਂਦਾ ਉਹਦੇ ਘਰ।
ਇਹ ਤੁਸੀਂ ਮੰਗ ਜਿਹੜੀ ਹੈ ਸਰਕਾਰ ਅੱਗੇ ਕੋਈ ਲਿਖਤੀ ਰੂਪ 'ਚ ਦਿੱਤੀ ਆ ਕਿ ਨਹੀਂ?
ਨਹੀਂ, ਅਜੇ ਨਹੀਂ ਜੀ ਦਿੱਤੀ ਕੋਈ ਵੀ। ਹਾਂਜੀ,
ਤਾਂ ਜੇਕਰ ਦੇਖਿਆ ਜਾਵੇ ਹੁਣ ਤੱਕ ਸਰਪੰਚ ਕੋਈ ਵਧੀਆ ਲੱਗਿਆ ਤੁਹਾਨੂੰ ਵੀ ਹਾਂ ਉਹ ਵਧੀਆ ਸਰਪੰਚ ਸੀਗਾ ਜਿਹੜਾ ਵਧੀਆ ਕੰਮ ਕਰਾ?
ਵਧੀਆ ਤਾਂ ਜੀ ਹੁਣ ਅਜੇ ਤਾਂ ਹੁਣ ਪਿੰਡ ਵਾਲੇ ਚੁਣਨਗੇ ਵਧੀਆ ਕੋਈ ਸਰਪੰਚ ਨੂੰ, ਸੰਮਤੀ 'ਚ ਚੁਣ ਲਵਾਂ ਪਿੰਡ ਨੂੰ ਵਧੀਆ, ਉਹੀ ਚੰਗਾ ਰਹੂਗਾ ਜੀ ਫਿਰ ਤਾਂ। ਹਾਂਜੀ, ਪਿੰਡ ਦੀ ਸਹਿਮਤੀ ਨਾਲ ਹੋਊਗਾ ਜੀ। ਹਾਂਜੀ।
ਤਾਂ ਜੀ ਪਿੰਡ 'ਚ ਬਹੁਤ ਸਾਰੇ ਗੱਲ ਹੁੰਦੀ ਆ ਕਿ ਆਪਾਂ ਪੜ੍ਹਿਆ ਲਿਖਿਆ ਸੂਝਵਾਨ ਜਿਹੜਾ ਵਿਅਕਤੀ ਆ ਉਸ ਨੂੰ ਚੁਣ ਲਈਏ ਤਾਂ ਕਿ ਪਿੰਡ 'ਚ ਮਾਹੌਲ ਵਧੀਆ ਬਣਿਆ ਰਹੇ, ਪਿੰਡ 'ਚ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਕੀ ਲੱਗਦਾ ਹੈ ਕਿ ਇਸ ਵਾਰ ਜਿਹੜਾ ਉਮੀਦਵਾਰ ਚੰਗਾ ਆਵੇਗਾ ਜਾਂ ਤੁਸੀਂ ਆਪਸ 'ਚ ਕੋਈ ਗੱਲਬਾਤ ਸੱਥਾਂ 'ਚ ਅਕਸਰ ਗੱਲ ਛਿੜ ਜਾਂਦੀ ਹੈ ਕਿ ਇਸ ਵਾਰ ਆਪਾਂ ਇਸ ਨੂੰ ਸਰਪੰਚ ਚੁਣ ਲਈਏ ਜੇ ਤਾਂ ਪਿੰਡ ਦਾ ਭਲਾ ਹੋ ਸਕਦਾ, ਹੋਈ ਆ ਹੁਣ ਤੱਕ ਚਰਚਾ ਕੋਈ ਜਾਂ ਅੱਗੇ ਆਉਣ ਵਾਲੇ ਸਮੇਂ 'ਚ ਹੋਏਗੀ?
ਐਤਕੀ ਜਦੋਂ ਜਿਹੜਾ ਗੌਰਮੈਂਟ ਦਾ ਫੈਸਲਾ ਹੋਇਆ ਨਾ ਜੀ ਕਿ ਕਿਸੇ ਜਿਹੜੀ ਸਰਪੰਚ ਦੀ ਚੋਣ ਹੋਏਗੀ, ਉਹ ਕਿਸੇ ਚੋਣ ਨਿਸ਼ਾਨ ਤੇ ਨਹੀਂ ਹੋਏਗੀ, ਇਹ ਬਹੁਤ ਵਧੀਆ ਫੈਸਲਾ।
ਯਾਨੀ ਕਿ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ।
ਹਾਂ, ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ, ਆਪਣੇ ਆਪਣਾ ਹੋਊਗਾ। ਉਹਦੇ ਵਿੱਚ ਪਿੰਡਾਂ ਦੇ ਵਿੱਚ ਵਿਕਾਸ ਹੋਏਗਾ ਤੇ ਜੋ ਪਿੰਡਾਂ ਦੀ ਸਰਬਸੰਮਤੀ ਨਾਲ ਸਰਪੰਚ ਬਣਨਗੇ ਤੇ ਕੋਈ ਧੜੇਬਾਜ਼ੀ ਨਹੀਂ ਹੋ ਜੂਗੀ ਤੇ ਇਹਦਾ ਬੜਾ ਫਰਕ ਪਊਗਾ ਤੇ ਖਰਚਾ ਵੀ ਘੱਟ ਹੋਊਗਾ। ਤੇ ਇਹ ਗੌਰਮੈਂਟ ਨੇ ਬੜਾ ਚੰਗਾ ਫੈਸਲਾ ਕੀਤਾ। ਪਰ ਜਿਹੜਾ ਇਹ ਪਿੰਡ ਦੀ ਮੰਗ ਹੈ ਨਾ ਵੀ ਸਾਡੇ ਪਿੰਡ ਦਾ ਅਲੱਗ ਸਰਪੰਚ ਹੋਣਾ ਚਾਹੀਦਾ, ਕਿਉਂਕਿ ਪਿੰਡ ਦਾ ਵਿਕਾਸ ਹੈ। ਇਹ ਪਿੰਡ ਹੈ ਜਿਹੜਾ ਇੱਕ ਬਹੁਤ ਜ਼ਿਆਦਾ ਏਅਰਪੋਰਟ ਦੇ ਨਾਲ ਹੋਣ ਕਰਕੇ ਡਿਵੈਲਪਮੈਂਟ ਪਿੰਡ ਹੈ। ਇੱਥੇ ਸਰਪੰਚ ਪਿੰਡ ਦਾ ਅਲੱਗ ਹੋਣਾ ਚਾਹੀਦਾ ਜੀ, ਜਿਹਨੂੰ ਅਸੀਂ ਕਦੇ ਵੀ ਚਾਹੇ ਅੱਧੀ ਰਾਤ ਜਾ ਕੇ ਠਾ ਲਈਏ। ਦੂਜੇ ਪਿੰਡ ਦਾ ਸਰਪੰਚ ਕਈ ਵਾਰੀ ਮਿਲਦਾ, ਕਈ ਵਾਰੀ ਨਹੀਂ ਮਿਲਦਾ। ਇਹ ਇੱਕ ਮੇਨ ਮੰਗ ਹੈ ਪਿੰਡ ਦੀ ਕਿ ਪਿੰਡ ਦਾ ਆਪਣਾ ਸਰਪੰਚ ਹੋਣਾ ਚਾਹੀਦਾ ਜੀ।
ਨੌਜਵਾਨੀ ਵਾਸਤੇ ਕੀ ਮੁੱਦੇ ਨੇ ਜੀ? ਨਸ਼ਾ ਬਹੁਤ ਜ਼ਿਆਦਾ ਵਧਿਆ ਹੋਇਆ, ਬਹੁਤ ਸਾਰੇ ਜਿਹੜੇ ਆ ਜਵਾਨ ਜਿਹੜੇ ਉਹ ਗਲਤ ਰਾਹ ਤੇ ਪਏ ਹੋਏ ਆ। ਅਜਿਹੇ ਮੁੱਦੇ ਵੀ ਜਿਹੜੇ ਆ ਵਿਚਾਰੇ ਜਾਂਦੇ ਆ ਸੱਥ 'ਚ ਬੈਠ ਕੇ ਕਿ ਵੀ ਜਿਹੜਾ ਇਸ ਸਭ ਤੇ ਕੰਟਰੋਲ ਪਾ ਲਏ ਕਿ ਅਜਿਹਾ ਅਸੀਂ ਬੰਦਾ ਚੁਣ ਲਈਏ।
ਪੰਚਾਇਤ ਦਾ ਹੀ ਹੁੰਦਾ, ਜੇ ਸਰਪੰਚ ਚੰਗਾ ਹੋਵੇ ਤਾਂ ਨੌਜਵਾਨੀ ਪੀੜ੍ਹੀ ਰੋਕ ਵੀ ਹੁੰਦੀ ਹੈ ਜੀ, ਰੋਕ ਲੱਗ ਜਾਂਦੀ ਹੈ। ਜੇ ਸਰਪੰਚ ਪੰਚਾਇਤ ਚੰਗੀ ਹੋਵੇ, ਫੈਸਲਾ ਲਵੇ, ਜੇ ਪੰਚਾਇਤ ਚੰਗੀ ਹੋਵੇ ਫੈਸਲਾ ਵੀ ਲੈ ਸਕਦੀ ਆ। ਇਹ ਪੀੜ੍ਹੀ ਨੌਜਵਾਨ ਨੂੰ ਰੋਕ ਵੀ ਸਕਦੀ ਆ ਗਲਤ ਕੰਮਾਂ ਤੋਂ।
ਯਾਨੀ ਕਿ ਪੰਚਾਇਤ ਹੈ ਜਿਹੜੀ ਉਹ ਵੱਡਾ ਰੋਲ ਅਦਾ ਕਰ ਸਕਦੀ ਹੈ ਨਸ਼ੇ ਨੂੰ ਰੋਕਣ,
ਹਾਂਜੀ, ਉਹ ਰੋਕ ਸਕਦੀ ਜੀ ਨੌਜਵਾਨ ਪੀੜ੍ਹੀ ਨੂੰ ਗਲਤ ਨਸ਼ਿਆਂ ਤੇ ਚੱਲਦੇ ਜਿਹੜੇ ਮੁੰਡੇ ਗਲਤ ਕੰਮ ਕਰਦੇ ਆ, ਚੋਰੀਆਂ ਠੱਗੀਆਂ ਕਰਦੇ ਨੇ, ਇਹ ਪੰਚਾਇਤ ਜੇ ਚੰਗੀ ਹੋਵੇ।
ਤਾਂ ਹੀ ਚੋਰੀਆਂ ਠੱਗੀਆਂ ਵੱਧ ਰਹੀਆਂ ਨੇ, ਇਹ ਨਸ਼ਾ ਵਧ।
ਇਹ ਨਸ਼ੇ ਦੇ ਕਾਰਨ ਵੱਧਦੀਆਂ ਜੀ, ਨਸ਼ਾ ਕਰਦੇ ਨੇ ਮੁੰਡੇ ਤੇ ਚੋਰੀਆਂ ਠੱਗੀਆਂ ਹੀ ਕਰਦੇ, ਕਿਸੇ ਦਾ ਮੋਬਾਈਲ ਖੋਹ, ਕਿਸੇ ਦਾ ਕੁਛ ਖੋਹ। ਹਾਂਜੀ।
ਤਾਂ ਕਿ ਬਜ਼ੁਰਗਾਂ ਵੱਲੋਂ ਜਾਂ ਪਿੰਡ ਦੇ ਵਸਿੰਦਿਆਂ ਵੱਲੋਂ ਇੱਕ ਅਹਿਮ ਗੱਲ ਹੈ ਜਿਹੜੀ ਉਹ ਕੀਤੀ ਗਈ ਹੈ ਕਿ ਨਸ਼ਾ ਜਦੋਂ ਤੱਕ ਵੱਧਦਾ ਰਹੇਗਾ ਉਦੋਂ ਤੱਕ ਚੋਰੀਆਂ ਠੱਗੀਆਂ ਵੀ ਵੱਧਦੀਆਂ ਰਹਿਣਗੀਆਂ ਜੀ।
ਇਹ ਬੇਨਤੀ ਇਸ ਤਰ੍ਹਾਂ ਜੀ, ਇਹ ਸਰਕਾਰਾਂ ਨਾ ਸਾਡੀਆਂ ਨਾ ਕਣਕ ਦਾ ਵੀ ਭਾਅ ਵਧਾਉਂਦੇ ਆਏ ਸਾਲ, ਜੀਰੀ ਦਾ ਵੀ ਵਧਾਉਂਦੇ ਆ। ਜਿਹੜੀ ਲਾਲ ਲਕੀਰ ਹੈ ਇਸ ਦੇ ਬਾਰੇ ਕਿਸੇ ਨੇ ਨਹੀਂ ਸੋਚਿਆ, ਲਾਲ ਲਕੀਰ ਕਿਸੇ ਨੇ ਨਹੀਂ ਵਧਾਈ ਹੈ। ਸੁਣ ਲੈ, ਸਾਡਾ ਅੱਧਾ ਪਿੰਡ ਬਾਹਰ ਲਾਲ ਲਕੀਰ ਤੇ ਬਾਹਰ ਵਸਿਆ ਵਾ, ਉਹਨੂੰ ਪੁੱਡਾ ਵਾਲੇ ਢਾਉਣ ਨੂੰ ਫਿਰਦੇ ਆ। ਇਹ ਹੁਣ ਰੋਕੀ ਜਾਵੇ। ਹੁਣ ਦੱਸੋ ਕੁਛ ਕਰੋ ਕੋਈ ਨਾ ਕੋਈ ਹੀਲਾ ਤੁਸੀਂ।
ਪਿਛਲੀਆਂ ਸਰਕਾਰਾਂ ਨੇ ਦੇਖਿਆ ਕਿ ਲਾਲ ਲਕੀਰ ਦਾ ਮੁੱਦਾ ਵੀ ਚੁੱਕਿਆ ਸੀਗਾ, ਚੰਨੀ ਇੱਥੋਂ ਤੱਕ ਦਾਅਵਾ ਕਰ ਗਿਆ ਸੀਗਾ ਕਿ ਲਾਲ ਲਕੀਰ ਖਤਮ ਕਰ ਰਹੇ ਹਾਂ ਤੇ ਲੋਕਾਂ ਨੂੰ ਜਿਹੜੇ ਪਲਾਟ ਅਲਾਟ ਕਰ ਰਹੇ ਹਾਂ। ਕੀ ਲੱਗਦਾ ਹੈ ਕਿ ਉਹ ਅੱਗੇ ਜਾਰੀ ਕਰਨਾ ਚਾਹੀਦਾ ਕੰਮ?
ਸਾਡਾ ਤਾਂ ਜੀ ਉਹ ਢਾਉਣ ਨੂੰ ਫਿਰਦੇ ਆ ਪੁੱਡਾ ਵਾਲੇ, ਅੱਧਾ ਪਿੰਡ ਵਸਿਆ ਵਾ, ਤੁਹਾਨੂੰ ਦਿਖਾਵਾਂ ਜਾ ਕੇ ਨਾ, ਅੱਧਾ ਪਿੰਡ ਬਾਹਰ ਵਸਿਆ ਵਾ ਲਾਲ ਲਕੀਰ ਤੇ, ਇਹਨੂੰ ਢਾਉਣ ਨੂੰ ਫਿਰਦੇ ਆ। ਬਾਹਰ ਸਾਨੂੰ ਉਜਾੜ ਰਹੇ, ਬਾਹਰ ਦੇ ਲੋਕਾਂ ਨੂੰ ਵਸਾ ਰਹੇ ਲਿਆਣ ਕਾ। ਦੱਸੋ ਕਿਆ ਕਰੀਏ, ਇਹਦਾ ਇਲਾਜ ਤੁਸੀਂ ਕਰੋ, ਕੁਛ ਨਾ ਕੁਛ ਹੋ ਜਾਊਗਾ
ਜੀ। ਸਾਡਾ ਤਾਂ ਫਰਜ਼ ਇਹੀ ਹੈ ਕਿ ਆਵਾਜ਼ ਤੁਹਾਡੀ ਬੁਲੰਦ ਕਰੀਏ, ਆਵਾਜ਼ ਚੁੱਕੀਏ, ਕਰਨਾ ਕਰਾਉਣਾ ਸਰਕਾਰਾਂ ਦੇ ਹੱਥ ਹੁੰਦਾ।
ਸਭ ਤੋਂ ਮੇਨ ਗੱਲ ਇਹੋ ਹੀ ਆ ਜੀ ਵੀ ਘਰਾਂ ਨੂੰ ਸਾਡਾ ਨੂੰ ਢਾਉਣ ਨੂੰ ਫਿਰਦੇ ਇਹ ਪੁੱਡਾ ਵਾਲੇ। ਹੁਣ ਕਈ ਵਾਰੀ ਆ ਲਏ ਉਰਾ।
ਯਾਨੀ ਕਿ ਫਿਰ ਲੋਕ ਤਾਂ ਹੀ ਧਰਨੇ ਨੂੰ ਮਜਬੂਰ ਹੁੰਦੇ ਆ, ਤਾਂ ਹੀ ਸੰਘਰਸ਼।
ਹਾਂ ਹਾਂ ਹਾਂ, ਤਾਂ ਹੀ ਤਾਂ ਲੋਕ ਧਰਨੇ ਲਾ ਰਹੇ ਆ। ਖਰਾ ਸਾਨੂੰ ਵੀ ਧਰਨਾ ਲਾਉਣਾ ਪਵਾ, ਕਿਆ ਪਤਾ, ਦੇਖਾਂਗੇ ਜਿਸ ਤਰ੍ਹਾਂ ਹੋਊਗਾ ਮਾਹੌਲ ਅਜੇ ਤਾਂ ਹੈ ਜੀ। ਸੋ ਇਸ ਤਰ੍ਹਾਂ ਦੀ ਕਹਾਣੀਆਂ ਭਾਈ।
ਤਾਂ ਤੁਸੀਂ ਪਿੰਡਾਂ ਦੀਆਂ ਸਮੱਸਿਆਵਾਂ ਸੁਣੀਆਂ, ਹਲੇ ਵੀ ਬਹੁਤ ਸਾਰੀਆਂ ਸਮੱਸਿਆਵਾਂ ਬਣੀਆਂ ਬਣੀਆਂ ਨੇ ਕਿ ਗਲੀਆਂ ਨਾਲੀਆਂ ਦਾ ਮੁੱਦਾ ਹੋ ਗਿਆ ਜਾਂ ਸਕੂਲਾਂ ਦਾ ਮੁੱਦਾ ਹੋ ਗਿਆ, ਪੜ੍ਹਾਈ ਦਾ ਹੋ ਗਿਆ, ਸਿਹਤ ਸਹੂਲਤਾਂ ਦਾ ਹੋ ਗਿਆ। ਇਹ ਮੁੱਦੇ ਅਕਸਰ ਜਿਹੜੇ ਆ ਚੋਣਾਂ ਸਮੇਂ ਤੁਸੀਂ ਲੀਡਰਾਂ ਤੋਂ ਜ਼ਰੂਰ ਸੁਣਦੇ ਹੋਵੋਗੇ ਕਿ ਅਸੀਂ ਇਹ ਸਭ ਹੱਲ ਕਰ ਦਾਂਗੇ, ਪਰ ਹੱਲ ਕਿੰਨੇ ਕੁ ਹੁੰਦੇ ਆ, ਤੁਸੀਂ ਸੱਥ ਤੋਂ ਸੁਣ ਰਹੇ ਹੋ ਕਿ ਕਿੱਥੇ ਕੁ ਹਾਲੇ ਵੀ ਜਿਹੜੇ ਪਿੰਡ ਖੜੇ ਨੇ, ਕਿਉਂਕਿ 2024 ਚ ਖੜੇ ਹਾਂ ਅਸੀਂ। 2024 ਚ ਕਿੰਨਾ ਡਿਵੈਲਪਮੈਂਟ ਹੁਣ ਤੱਕ ਦੇਸ਼ 'ਚ ਹੋਈ ਹੈ। ਹਾਲਾਂਕਿ ਆਜ਼ਾਦੀ ਆਪਾਂ ਨੇ ਲਈ ਲੜ ਕੇ, ਪਰ ਉਸ ਵਿੱਚ ਕੀ ਕੁਝ ਹੋਇਆ ਤੇ ਪਿਛਲੀਆਂ ਸਰਕਾਰਾਂ ਨੇ ਕੀ ਕੁਝ ਕਰਿਆ ਤੇ ਨਵੀਂ ਸਰਕਾਰ ਆਈ ਹੋਈ ਹੈ ਤੇ ਲੋਕਾਂ ਨੇ ਭਰੋਸਾ ਜਤਾਇਆ ਹੈ ਕਿ ਨਵੀਂ ਸਰਕਾਰ ਕੁਝ ਨਵਾਂ ਕਰੇਗੀ। ਤਾਂ ਦੇਖਣਾ ਹੋਏਗਾ ਕਿ ਹੁਣ ਜਦੋਂ ਇਲੈਕਸ਼ਨ ਅਨਾਉਂਸ ਹੁੰਦਾ ਹੈ ਤਾਂ ਕਿੱਦਾਂ ਦਾ ਉਮੀਦਵਾਰ ਚੋਣ ਮੈਦਾਨ 'ਚ ਉਤਰਦਾ ਹੈ ਤੇ ਇਸ ਪਿੰਡ 'ਚ ਕਿਹੜਾ ਜਿਹੜਾ ਹੁਣ ਸਰਪੰਚ ਬਣੇਗਾ। ਹਾਲਾਂਕਿ ਜੇਕਰ ਦੱਸਿਆ ਜਾਵੇ, ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਇੱਥੇ ਜਿਹੜਾ ਦੋ ਪਿੰਡ ਨੇ, ਦੋਨਾਂ ਪਿੰਡਾਂ ਦਾ ਇੱਕ ਸਰਪੰਚ ਬਣਦਾ, ਨਾਲ ਦਾ ਇੱਕ ਪਿੰਡ ਆ ਉੱਥੋਂ ਸਰਪੰਚ ਚੁਣਿਆ ਗਿਆ ਤੇ ਇਹਨਾਂ ਪਿੰਡਾਂ ਦੇ ਲੋਕਾਂ ਦੀ, ਇਹਨਾਂ ਵੋਟਰਾਂ ਦੀ ਮੰਗ ਹੈ ਕਿ ਇੱਥੇ ਜਿਹੜਾ ਸਰਪੰਚ ਸਾਡੇ ਪਿੰਡ ਦਾ ਹੀ ਚੁਣਿਆ ਜਾਵੇ। ਤੇ ਦੇਖਣਾ ਹੋਏਗਾ ਕਿ ਜੇਕਰ ਸਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਦੀ ਹੈ ਤਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰਨ ਕਿ ਇਹਨਾਂ ਦਾ ਹੱਲ ਹੋਵੇ। ਜੇਕਰ ਤੁਹਾਡੇ ਵੀ ਪਿੰਡ ਦੇ ਕਿਸੇ ਏਰੀਏ ਦੀ, ਮਹੱਲੇ ਦੀ ਕੋਈ ਦਿੱਕਤ ਹੈ, ਉਹ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਅਸੀਂ ਪ੍ਰੋਗਰਾਮ ਸ਼ੁਰੂ ਕੀਤਾ ਹੈ ਸਰਕਾਰੀ ਸੱਥ, ਤਾਂ ਸਾਡੇ ਨਾਲ ਸੰਪਰਕ ਕਰਕੇ, On Air ਚੈਨਲ ਸੰਪਰਕ ਕਰਕੇ ਆਪਣੇ ਪਿੰਡ ਦੀ, ਆਪਣੇ ਗਲੀ ਮੁਹੱਲੇ ਦੀ ਆਵਾਜ਼ ਬੁਲੰਦ ਕਰ ਸਕਦੇ ਹੋ ਤੇ ਹਾਲਾਤ ਜਿਹੜੇ ਆ ਉਹ ਮੀਡੀਆ ਰਾਹੀਂ ਜਿਹੜੇ ਬਿਆਨ ਕਰ ਸਕਦੇ ਹੋ। ਵੀਡੀਓ ਜਰਨਲਿਸਟ ਅਤੁਲ ਦੇ ਨਾਲ ਸਤਨਾਮ ਸਿੰਘ ਬਠੋਈ, On Air.